ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਭੁੱਚੋ ਮੰਡੀ, ਠੀਕ ਹੈ ਜੀ, ਬਠਿੰਡੇ ਜ਼ਿਲ੍ਹੇ ਦੀ ਪਿੰਡ ਆ ਜੀ ਭੁੱਚੋ ਮੰਡੀ, ਬਠਿੰਡੇ ਦੇ ਜਮਾਂ ਨਜ਼ਦੀਕ, ਭੁੱਚੋ ਕੈਂਚੀਆਂ ਵੀ ਕਹਿੰਦੇ ਆ। ਇੱਕ ਤੁਹਾਨੂੰ ਤੋਕੜ ਮੱਝ ਦਿਖਾਵਾਂਗੇ, ਚੌਥੇ ਸੂਏ ਵਾਸਤੇ ਇਹ ਸੂਈ ਵੀ ਹੈ ਜੀ, ਆ ਤੀਜੇ ਸੂਏ ਵਾਸਤੇ, ਸੌਰੀ। ਜਾਣਕਾਰੀ ਇਹਦੀ ਮੈਂ ਹੀ ਦੇਵਾਂਗਾ। ਨੰਬਰ ਬਾਈਆਂ ਦਾ ਹੈਗਾ 8427831632, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। 4 ਤੋਂ 5 ਲੀਟਰ ਦੋਨੇ ਵੇਲਿਆਂ ਦਾ ਦੁੱਧ ਆ ਜੀ, ਮਗਰ ਕੱਟਾ, 1 ਮਹੀਨੇ ਦੀ ਬਣੀ ਵੀ ਆ, ਤੁਸੀਂ ਖਾਲੀ ਕਰਕੇ ਲੈਣੀ ਆ। ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਮਗਰ ਕੱਟਾ ਆ ਗਿਆ ਜੀ, ਕੱਟਾ ਚੰਗੇ ਸਾਈਜ਼ ਦਾ ਆ ਗਿਆ। ਮੱਝ ਦਾ ਵਜਨ ਇੰਨਾ ਕਾ, ਦੋ ਮੱਝਾਂ ਜਿੰਨਾ ਇਹਨੂੰ ਆਪਾਂ ਵਜਨ ਕਹਿ ਸਕਦੇ ਹਾਂ। ਠੀਕ ਹੈ ਜੀ। ਬਾਈਆਂ ਕੋਲ ਇੱਕ ਗਾਂ ਹੈਗੀ ਹੈਗੀ ਆਹ ਨਾਲ, ਬਸ ਇਹੀ ਰੱਖਣੀ ਆ, ਤਾਜੀ ਸੂਈ ਵੀ। ਤੇ ਆਹ ਦੇਖੋ ਜੀ ਸਾਈਜ਼ ਮੱਝ ਦਾ, ਚੌਥੇ ਸੂਏ ਵਾਸਤੇ ਮਹੀਨੇ ਦੀ ਬਣੀ ਵੀ ਆ, ਤੁਸੀਂ ਖਾਲੀ ਕਰਕੇ ਲੈਣੀ ਆ ਜੀ। ਵੱਡੇ ਸਾਈਜ਼ ਦੀ ਆ ਗਈ, ਥਣ ਲੇਵੇ ਦੀ ਸਾਫ਼ ਆ, ਤੇ ਕਦੇ ਊਂ ਵੀ ਮਿਲ ਪੈਂਦੀ ਆ, ਕਦੇ ਮਾੜਾ ਮੋਟਾ ਟੀਕਾ ਵੀ ਲਵਾ ਲੈਂਦੀ ਆ ਜੀ ਇਹ। ਲਿਆਓ, ਮੋੜ ਲਿਆਓ। ਚੰਗੀ ਆ, ਪਿਓਰ ਜੈਡ ਬਲੈਕ ਪੂਛ ਆ, ਤੇ ਵਜਨ ਨਹੀਂ ਤੁਸੀਂ ਇਹਨੂੰ ਛੋਟੀ ਮੰਨ ਕੇ ਆਉਣਾ, ਵੱਡੇ ਸਾਈਜ਼ ਦੀ ਆ ਗਈ। ਤੇ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਮੁੱਲ ਜਿਹੜਾ ਇਹਦਾ ਹੈਗਾ 70,000 ਰੁਪਇਆ, ਮਾਨਤਾਨ ਤੁਹਾਡਾ ਖੁੱਲਾ ਹੋਣਾ ਮੌਕੇ ਤੇ। ਤੇ ਆਇਓ ਤੁਸੀਂ ਆਪਦੀਆਂ ਚੋ ਕੇ ਲੈ ਕੇ ਜਾਇਓ। ਬਾਈ ਕਹਿੰਦੇ ਜੇ ਟੀਕਾ ਵੀ ਲਾਉਣਾ, ਲੱਤ ਛਾੜ ਜਮਾ ਨਹੀਂ ਮਾਰਦੀ ਇਹ, ਐ ਆਰਾਮ ਨਾਲ ਖੜੀ ਰਹਿੰਦੀ ਸਿੱਧੀ। 4 ਤੋਂ 5 ਲੀਟਰ ਇਹ ਥੱਲੇ ਦੁੱਧ ਦੋਨੇ ਵੇਲਿਆਂ ਦਾ, ਮਗਰ ਕੱਟਾ ਚੰਗਾ, ਮੁੱਲ ਇਹਦਾ 70,000 ਰੁਪਇਆ। ਪਿੰਡ ਭੁੱਚੋ ਮੰਡੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਤੇ ਭੁੱਚੋ ਮੰਡੀ ਨੂੰ ਕੌਣ ਭੁੱਲਿਆ ਸਾਰੇ ਹੀ। ਆਹ ਪਿਛਲੇ ਸੂਏ ਦੀ ਇਹਦੀ ਝੋਟੀ ਹੈ ਜੀ, ਠੀਕ ਹੈ ਜੀ। ਆਹ ਪਿਛਲੇ ਸੂਏ ਦੀ ਇਹਦੀ ਝੋਟੀ ਹੈਗੀ, ਤੇ ਥਣ ਲੇਵੇ ਦੀ ਪੂਰੀ ਸਾਫ ਆ, ਵੱਡੀ ਮੱਝ ਆ ਗਈ, ਛੋਟੀ ਮੰਨ ਕੇ ਫੋਨ ਨਾ ਲਾਇਓ। ਤੇ ਨੰਬਰ ਬਾਈਆਂ ਦਾ ਸਕਰੀਨ ਤੇ ਆ। ਬਾਕੀ ਜਾਣਕਾਰੀ ਤੁਹਾਨੂੰ ਜਿਹੜੀ ਸੀਗੀ ਮੈਂ ਦੇਤੀ ਆ, ਪ੍ਰੋਪਰ ਚੰਗੇ ਵੱਡੇ ਸਾਈਜ਼ ਦੀ। ਧੰਨਵਾਦ ਜੀ।